ਸਾਡੇ ਕੋਲੇ ਇੰਨੇ ਹੀ ਹੈ, ਸਾਡੇ ਕੋਲੇ ਇੰਨੇ ਹੀ ਹੈ, ਗੱਲ ਮੁੱਕ ਗਈ। ਸਾਡੇ ਕੋਲੇ 7000 ਹੀ ਹੈ। ਜਿਹੜਾ ਕੋਈ ਪਾਠ ਕਰਾਊਗਾ ਉਹ ਤੂੰ ਕਰੇਗਾ ਹਿਸਾਬ ਨਾਲ ਤਾਂ ਤੇ ਅਗਲਾ ਕਰਾ ਲੂਗਾ, ਨਹੀਂ ਤਾਂ ਉਹਦੀ ਮਰਜ਼ੀ ਹੈ। ਤੇਰੀ ਗੱਲ ਤੂੰ ਵੀ ਤੇਰੀ ਪਾਰ ਨਹੀਂ ਪੈਂਦੀ। ਮੈਂ ਤੈਨੂੰ ਕਹਿੰਦਾ ਵੀ ਤੂੰ ਤੇਰਾ ਇੰਤਜ਼ਾਰ ਕਰ ਲੈ।
ਠੀਕ ਹੈ।
ਮੈਂ ਇੰਦ ਨਹੀਂ ਆਦਾ ਤੈਨੂੰ ਵੀ ਇੱਥੇ ਬੈਠਣਾ ਹੈ।
ਤੇ ਪਿੰਡ ਵਾਸੀ ਗ੍ਰੰਥੀ ਸਿੰਘ ਨੂੰ 7000 ਰੁਪਏ ਮਹੀਨਾ ਦੇਣ ਨੂੰ ਤਿਆਰ ਨਹੀਂ ਹਨ ਅਤੇ ਸਾਫ਼ ਕਹਿ ਦਿੱਤਾ ਗਿਆ ਹੈ ਕਿ ਜੇਕਰ ਗ੍ਰੰਥੀ ਸਿੰਘ ਨੂੰ ਉਹਨਾਂ ਦੀ ਦਿੱਤੀ ਤਨਖਾਹ ਮਨਜ਼ੂਰ ਨਹੀਂ ਹੈ ਤਾਂ ਉਹ ਗੁਰਦੁਆਰਾ ਛੱਡ ਕੇ ਜਾ ਸਕਦਾ ਹੈ। ਜੀ ਹਾਂ, ਸੋਸ਼ਲ ਮੀਡੀਆ ਤੇ ਇਹ ਵੀਡੀਓ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ, ਜਿਸ ਵਿੱਚ ਗ੍ਰੰਥੀ ਸਿੰਘ ਅਤੇ ਪਿੰਡ ਵਾਸੀਆਂ ਵਿਚਾਲੇ ਬਹਿਸ ਹੁੰਦੀ ਦਿਖਾਈ ਦੇ ਰਹੀ ਹੈ। ਪਿੰਡ ਵਾਸੀਆਂ ਦਾ ਸਾਫ਼ ਕਹਿਣਾ ਹੈ ਕਿ ਉਹ ਗ੍ਰੰਥੀ ਸਿੰਘ ਨੂੰ 7000 ਰੁਪਏ ਮਹੀਨਾ ਵੀ ਨਹੀਂ ਦੇ ਸਕਦੇ, ਜਦਕਿ ਗ੍ਰੰਥੀ ਸਿੰਘ ਅਕਸਰ ਗੁਰਦੁਆਰਾ ਸਾਹਿਬ ਦੇ ਸਪੀਕਰ 'ਚ ਬੋਲਦਾ ਹੈ ਕਿ ਗ੍ਰੰਥੀ ਸਿੰਘਾਂ ਦੀ ਤਨਖਾਹ 25-25 ਹਜ਼ਾਰ ਰੁਪਏ ਹੈ।
ਨਹੀਂ, ਕਿਹਨੂੰ ਕਿਹਨੂੰ ਕੀ ਬੋਲਿਆ?
ਉਹ ਬੋਲਣਾ ਕਿਸੇ ਨੂੰ ਕੁਛ ਨਹੀਂ, ਇਹਨੂੰ ਕਹਿੰਦੇ ਆ ਵੀ ਸਾਡੇ ਕੋਲੇ ਇੰਨੀ ਗੁੰਜਾਇਸ਼ ਹੈ।
ਮੈਂ ਕਿਹਨੂੰ ਕੀ ਬੋਲਿਆ ਪਤਾ ਤਾਂ ਲੱਗਿਆ।
ਸਪੀਕਰ ਜ਼ਿਆਦਾ ਨਾ ਵੀ 25-25 ਹਜ਼ਾਰ ਵੀ ਹੈ। ਗ੍ਰੰਥੀਆਂ ਦਾ 25-25 ਹਜ਼ਾਰ ਵੀ ਸੁਣਿਆ ਮੈਂ ਇੱਕ ਦਿਨ ਤੇਰੇ ਬੋਲਦੇ ਤੋਂ ਵੀ ਰੋਜ਼ ਕਿਉਂ ਬੋਲੇ। ਸਾਡੇ ਕੋਲੇ ਇੰਨੇ ਹੀ ਹੈ, ਸਾਡੇ ਕੋਲੇ ਇੰਨੇ ਹੀ ਹੈ, ਗੱਲ ਮੁੱਕ ਗਈ।
ਉੱਕਾ ਪੁੱਕਾ 7000।
ਸਾਡੇ ਕੋਲੇ 7000 ਹੀ ਹੈ। ਜਿਹੜਾ ਕੋਈ ਪਾਠ ਕਰਾਊਗਾ ਉਹ ਤੂੰ ਕਰੇਗਾ ਹਿਸਾਬ ਨਾਲ ਤਾਂ ਤੇ ਅਗਲਾ ਕਰਾ ਲੂਗਾ, ਨਹੀਂ ਤਾਂ ਉਹਦੀ ਮਰਜ਼ੀ ਹੈ ਫਿਰ।
ਕੋਈ ਕਣਕ ਨਹੀਂ, ਕੋਈ ਸਿਲੰਡਰ ਨਹੀਂ, ਕੋਈ ਖੰਡ ਚਾਹ ਨਹੀਂ, 7000।
ਸਾਡੇ ਕੋਲੇ ਕੁਛ ਨਹੀਂ। 7000 ਹੈ ਉਹ ਕਣਕ ਦਾ ਹੈ, ਹਾਂ।
ਪੂਰੇ ਜਥੇ ਦਾ ਪੂਰੇ ਜਥੇ ਦਾ। ਬੂਟਾ ਸਿੰਘ ਅੰਮ੍ਰਿਤਧਾਰੀ ਬੰਦਾ, ਤੂੰ ਪਰਿਵਾਰ ਵਾਲਾ ਹੈ।
ਮੈਂ ਮੰਨਦਾ ਤੇਰੀ ਗੱਲ, ਤੂੰ ਵੀ ਤੇਰੀ ਪਾਰ ਨਹੀਂ ਪੈਂਦੀ। ਮੈਂ ਤੈਨੂੰ ਕਹਿੰਦਾ ਵੀ ਤੂੰ ਤੇਰਾ ਇੰਤਜ਼ਾਰ ਕਰ ਲੈ।
ਠੀਕ ਹੈ ਜੀ।
ਮੈਂ ਇੰਦ ਨਹੀਂ ਆਦਾ ਤੈਨੂੰ ਵੀ ਇੱਥੇ ਬੈਠਣਾ ਹੈ।
ਹਾਂ।
ਮੈਂ ਤੈਨੂੰ ਕਹਿੰਦਾ ਵੀ ਬਾਬਾ ਜੀ ਤੇਰੀ ਨਹੀਂ ਪਾਰ ਪੈਂਦੀ।
ਤੈਨੂੰ ਲੱਗਦਾ ਵੀ ਸਹੀ ਹੈ ਉੱਕਾ ਪੁੱਕਾ 7000?
ਮੈਨੂੰ ਗਲਤ ਲੱਗਦਾ ਹੈ, ਤਾਂ ਹੀ ਤਾਂ ਮੈਂ ਤੈਨੂੰ ਕਿਹਾ ਵੀ ਤੇਰੀ ਨਹੀਂ ਪਾਰ ਪੈਂਦੀ।
ਸਾਡੀ ਬਾਰ ਨਹੀਂ ਵੀ ਤੇਰੇ ਬਾਬਾ ਤੇਰੇ ਸੱਤ।
ਮੈਨੂੰ ਲੱਗਦਾ ਵੀ ਨਹੀਂ ਪੈਂਦੀ ਤੇਰੀ ਪਾਰ 7000 ਨਾਲ, ਤਾਂ ਹੀ ਮੈਂ ਤੈਨੂੰ ਕਹਿੰਦਾ।
ਇਹ 10 ਦਿੰਦੇ ਨਹੀਂ, 7 ਤੂੰ ਲੈਂਦਾ ਨਹੀਂ ਫਿਰ।
ਸਾਡੀ
10 ਨਾਲ ਵੀ ਨਹੀਂ ਪੈਂਦੀ, 7 ਵਾਲੀ 10 ਨਾਲ ਵੀ ਨਹੀਂ ਪੈਂਦੀ।
ਆਪਣੇ ਫਿਰ ਜਦੋਂ ਪਾਰ ਨਹੀਂ ਪੈਂਦੀ, ਫਿਰ ਵਿਚਾਰੇ ਨੂੰ ਤੰਗ ਕਰਨ ਲੱਗੀ।
ਫਿਰ ਤੰਗ ਕਾਹਨੂੰ ਕਰੀਏ? ਅਸੀਂ ਤਾਂ ਜਿਹੜਾ ਕੰਮ ਕਰਾਂਗੇ ਹੋਰ ਕਰ ਲਾਂਗੇ, ਵੀ ਤੈਨੂੰ ਤਕਲੀਫ ਨਾ ਆਵੇ।
ਵੀ ਸਾਡੇ ਨੂੰ ਛੋਟਾ ਪਿੰਡ ਦਾ ਇੰਨਾ ਕੀ ਪਾਉਣਾ 1284 ਲੱਖ ਰੁਪਏ ਤੁਹਾਡਾ ਆਂਦਾ, ਲੱਖ ਗੁਰੂ ਘਰ ਦਾ ਇੱਕ ਸਾਡੇ ਬਾਸਕਟੀ ਕਰਦੇ ਸੀ।
ਤੇ ਤੁਸੀਂ
ਜਿਹੜੀਆਂ ਗੱਲਾਂ ਇੱਥੇ ਲਿਖੀਆਂ ਸੀ ਨਾ, ਤੂੰ ਤਾਂ ਉਦੋਂ ਹੈ ਨਹੀਂ ਸੀਗਾ। ਆਹ ਵਧੀਆ ਤਰੀਕਾ ਹੈ ਵੀ ਪਹਿਲਾਂ ਗੱਲ ਕੋਈ
ਤੇ ਵੀਡੀਓ ਢਾਣੀ ਰਤਨਪੁਰਾ ਨੇੜੇ ਪੀਲੀ ਬੰਗਾ ਹਨੂਮਾਨਗੜ੍ਹ ਰਾਜਸਥਾਨ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਪਿੰਡ ਵਾਸੀ ਕਹਿੰਦੇ ਸੁਣਾਈ ਦਿੱਤੇ ਕਿ ਜੇਕਰ 7000 ਰੁਪਏ ਵਿੱਚ ਪਾਠੀ ਸਿੰਘ ਦਾ ਨਹੀਂ ਸਰਦਾ ਤਾਂ ਉਹ ਆਪਣਾ ਕਿਧਰੇ ਹੋਰ ਕੰਮ ਦੇਖ ਸਕਦਾ ਹੈ, ਜਦਕਿ ਪਾਠੀ ਸਿੰਘ ਮੁਤਾਬਕ 7000 ਰੁਪਏ ਮਹੀਨਾ ਤਨਖਾਹ ਬੇਹੱਦ ਥੋੜ੍ਹੀ ਹੈ, ਜਦਕਿ ਪਿੰਡ ਵਾਸੀ ਉਸ ਨੂੰ ਚਾਹ, ਖੰਡ, ਸਿਲੰਡਰ ਜਾਂ ਫਿਰ ਕਣਕ ਆਦਿ ਕੁਝ ਵੀ ਹੋਰ ਨਹੀਂ ਦਿੰਦੇ।
ਨਹੀਂ, ਕਿਹਨੂੰ ਕਿਹਨੂੰ ਕੀ ਬੋਲਿਆ?
ਉਹ ਬੋਲਣਾ ਕਿਸੇ ਨੂੰ ਕੁਛ ਨਹੀਂ, ਇਹਨੂੰ ਕਹਿੰਦੇ ਆ ਵੀ ਸਾਡੇ ਕੋਲ ਇੰਨੀ ਗੁੰਜਾਇਸ਼ ਹੈ।
ਮੈਂ ਕਿਹਨੂੰ ਕੀ ਬੋਲਿਆ ਪਤਾ ਤਾਂ ਲੱਗਿਆ।
ਸਪੀਕਰ ਜ਼ਿਆਦਾ ਨਾ ਵੀ 25-25 ਹਜ਼ਾਰ ਵੀ ਹੈ।
ਗ੍ਰੰਥੀਆਂ ਦਾ 25-25 ਹਜ਼ਾਰ ਵੀ ਸੁਣਿਆ ਮੈਂ ਇੱਕ ਦਿਨ ਤੇਰੇ ਬੋਲਦੇ ਤੋਂ ਵੀ ਰੋਜ਼ ਕਿਉਂ ਬੋਲੇ।
ਹਾਂ, ਸਹੀ ਗੱਲ।
ਸਾਡੇ ਕੋਲੇ ਇੰਨੇ ਹੀ ਹੈ।
ਆਪਣੀ ਤੇਰੀ ਕੋਈ ਗੱਲ ਹੀ
ਸਾਡੇ ਕੋਲੇ ਇੰਨੇ ਹੀ ਹੈ, ਗੱਲ ਮੁੱਕ ਗਈ।
ਉੱਕਾ ਪੁੱਕਾ 7000।
ਸਾਡੇ ਕੋਲੇ 7000 ਹੀ ਹੈ। ਜਿਹੜਾ ਕੋਈ ਪਾਠ ਕਰਾਊਗਾ, ਉਹ ਤੂੰ ਕਰੇਂਗਾ ਹਿਸਾਬ ਨਾਲ ਤਾਂ ਤੇ ਅਗਲਾ ਕਰਾ ਲੂਗਾ, ਨਹੀਂ ਤਾਂ ਉਹਦੀ ਮਰਜ਼ੀ ਹੈ ਫਿਰ।
ਕੋਈ ਕਣਕ ਨਹੀਂ, ਕੋਈ ਸਿਲੰਡਰ ਨਹੀਂ, ਕੋਈ ਖੰਡ ਚਾਹ ਨਹੀਂ, ਉੱਕਾ ਪੁੱਕਾ 7000।
ਸਾਡੇ ਕੋਲੇ ਕੁਛ ਨਹੀਂ। 7000 ਹੈ ਕਣਕ ਦਾ।
ਪੂਰੇ ਜਥੇ ਦਾ?
ਹੈ।
ਪੂਰੇ ਜਥੇ ਦਾ?
ਹਾਂ।
ਬੂਟਾ ਸਿੰਘ ਅੰਮ੍ਰਿਤਧਾਰੀ ਬੰਦਾ, ਤੂੰ ਪਰਿਵਾਰ ਵਾਲਾ ਹੈ।
ਮੈਂ ਮੰਨਦਾ ਤੇਰੀ ਗੱਲ ਨੂੰ ਵੀ ਤੇਰੀ ਪਾਰ ਨਹੀਂ ਪੈਂਦੀ। ਮੈਂ ਤੈਨੂੰ ਕਹਿੰਦਾ ਵੀ ਤੂੰ ਤੇਰਾ ਇੰਤਜ਼ਾਰ ਕਰ ਲੈ।
ਠੀਕ ਹੈ ਜੀ।
ਮੈਂ ਐਂ ਤਾਂ ਨਹੀਂ ਆਦਾ ਤੈਨੂੰ ਵੀ ਇੱਥੇ ਬੈਠਣਾ ਹੈ।
ਹਾਂ।
ਮੈਂ ਤੈਨੂੰ ਕਹਿੰਦਾ ਵੀ ਬਾਬਾ ਜੀ, ਤੇਰੀ ਨਹੀਂ ਪਾਰ ਪੈਂਦੀ।
ਤੈਨੂੰ ਲੱਗਦਾ ਵੀ ਸਹੀ ਹੈ ਉੱਕਾ ਪੁੱਕਾ 7000?
ਮੈਨੂੰ ਗਲਤ ਲੱਗਦਾ ਹੈ, ਤਾਂ ਹੀ ਤਾਂ ਮੈਂ ਤੈਨੂੰ ਕਿਹਾ ਵੀ ਤੇਰੀ ਨਹੀਂ ਪਾਰ ਪੈਂਦੀ।
ਸਾਡੀ ਬਾਹਰ ਨਹੀਂ ਵੀ ਤੇਰੇ ਬਾਬਾ ਤੇਰੇ ਸੱਤ
ਮੈਨੂੰ ਲੱਗਦਾ ਵੀ ਨਹੀਂ ਪੈਂਦੀ ਤੇਰੀ ਪਾਰ 7000 ਨਾਲ, ਤਾਂ ਹੀ ਮੈਂ ਤੈਨੂੰ ਕਹਿੰਦਾ।
ਇਹ 10 ਦਿੰਦੇ ਨਹੀਂ, 7 ਤੂੰ ਲੈਂਦਾ ਨਹੀਂ ਫਿਰ।
ਫਿਰ ਸਾਡੀ ਆਪਣਾ
10 ਨਾਲ ਵੀ ਨਹੀਂ ਪੈਂਦੀ, 7 ਵਾਲੀ 10 ਨਾਲ ਵੀ ਨਹੀਂ ਪੈਂਦੀ।
ਆਪਣੇ ਫਿਰ ਜਦੋਂ ਪਾਰ ਨਹੀਂ ਪੈਂਦੀ, ਫਿਰ ਵਿਚਾਰੇ ਨੂੰ ਤੰਗ ਕਰਨ ਲੱਗੀ।
ਫਿਰ ਤੰਗ ਕਾਹਨੂੰ ਕਰੀਏ? ਅਸੀਂ ਤਾਂ ਜਿਹੜਾ ਕੰਮ ਕਰਾਂਗੇ ਹੋਰ ਕਰ ਲਾਂਗੇ, ਵੀ ਤੈਨੂੰ ਤਕਲੀਫ ਨਾ ਆਵੇ।
ਵੀ ਸਾਡੇ ਨੂੰ ਛੋਟਾ ਪਿੰਡ ਦਾ ਇੰਨਾ ਕੀ ਪਾਉਣਾ, 12 84 ਲੱਖ ਰੁਪਏ ਤੁਹਾਡਾ ਆਂਦਾ, ਲੱਖ ਗੁਰੂ ਘਰ ਦਾ, ਇੱਕ ਸਾਡੇ ਬਾਸਕਟ ਕਰਦੇ ਸੀ।
ਤੇ ਤੁਸੀਂ
ਜਿਹੜੀਆਂ ਗੱਲਾਂ ਇੱਥੇ ਲਿਖੀਆਂ ਸੀ ਨਾ, ਤੂੰ ਤਾਂ ਉਦੋਂ ਹੈ ਨਹੀਂ ਸੀਗਾ। ਆਹ ਵਧੀਆ ਤਰੀਕਾ ਹੈ ਵੀ ਪਹਿਲਾਂ ਗੱਲ ਕੋਈ ਹੋਰ।
ਤੇ ਪਾਠੀ ਸਿੰਘਾਂ ਦੀ ਤਨਖਾਹ ਇੰਨੀ ਘੱਟ ਹੁੰਦੀ ਹੈ ਕਿ ਕੋਈ ਵੀ ਵਿਅਕਤੀ ਆਪਣੇ ਬੱਚੇ ਨੂੰ ਪਾਠੀ ਸਿੰਘ ਬਣਾਉਣ ਨੂੰ ਤਿਆਰ ਨਹੀਂ। ਇਸ ਤਰ੍ਹਾਂ ਦੀਆਂ ਗੱਲਾਂ ਜਾਂ ਚਰਚਾਵਾਂ ਅਕਸਰ ਸੋਸ਼ਲ ਮੀਡੀਆ ਤੇ ਚੱਲਦੀਆਂ ਰਹਿੰਦੀਆਂ ਨੇ, ਤਾਂ ਇਸ ਵੀਡੀਓ ਨੂੰ ਦੇਖ ਕੇ ਇਹ ਗੱਲਾਂ ਸੱਚ ਵੀ ਜਾਪ ਰਹੀਆਂ ਨੇ। ਪਰ ਹੁਣ ਦਰਸ਼ਕ ਹੀ ਦੱਸਣ ਕਿ ਗੁਰੂ ਦੇ ਵਜ਼ੀਰਾਂ ਦੀ ਇੰਨੀ ਥੋੜੀ ਤਨਖਾਹ ਜਾਇਜ਼ ਹੈ? ਕੀ ਕੋਈ ਵਿਅਕਤੀ 7000 ਜਾਂ ਫਿਰ ਇਸ ਤੋਂ ਵੀ ਘੱਟ ਤਨਖਾਹ 'ਚ ਆਪਣਾ ਪਰਿਵਾਰ ਪਾਲ ਸਕਦਾ ਹੈ? Bureau report, Central Punjab TV.